ਹਾਂਜੀ, ਮੈਚ ਹੋ ਰਿਹਾ ਆਪਣਾ ਅੱਜ ਕੇ ਕੇ ਫਾਰਮਜ਼ Ludhiana ਤੇ ਦ ਪ੍ਰੋਟੀਨ ਫੈਕਟਰੀ ਤੇ ਡ੍ਰੀਮ ਜਿਮ ਵੱਲੋਂ ਕਰਾਇਆ ਜਾ ਰਿਹਾ ਬਾय ਐਸਸੀਸੀ।
ਜੀ, ਅ, ਕਿੰਨੀਆਂ ਟੀਮਾਂ ਜਿਹੜੀਆਂ ਇਹਦੇ ਵਿੱਚ ਪਾਰਟੀਸਪੇਟ ਕਰ?
ਇਹਦੇ 'ਚ ਅੱਠ ਟੀਮਾਂ ਨੇ ਪਾਰਟਿਸਿਪੇਟ ਕੀਤਾ ਵਾ, ਪੂਰੇ Punjab ਤੋਂ ਟੀਮਾਂ ਆਈਆਂ ਨੇ, ਵੱਡੇ ਵੱਡੇ ਪਲੇਅਰਸ ਆਏ ਨੇ ਤੇ ਤਿੰਨ ਦਿਨ ਚੱਲਣਾ ਟੂਰਨਾਮੈਂਟ।
ਜੀ। ਜੀ, ਕਿੰਨੇ ਮੈਚ ਜਿਹੜੇ ਇਹਦੇ ਵਿੱਚ ਖੇਡੇ ਜਾਣ?
ਤੇ ਪਰ ਡੇ ਛੇ ਮੈਚ ਹੋਣਗੇ ਤੇ ਅ, ਸਾਰੀ ਟੀਮਸ ਨੂੰ ਤਿੰਨ ਤਿੰਨ ਮੈਚ ਮਿਲਣਗੇ।
ਕਿੰਨੇ ਓਵਰਾਂ ਦਾ ਮੈਚ ਹੈਗੇ ਸਰ ਇਹ?
ਕੋਈ ਏਜ ਲਿਮਿਟ?
ਦਸ ਓਵਰਾਂ ਦਾ ਮੈਚ ਹੋਇਆ ਕਰੂਗਾ।
ਕੋਈ ਏਜ ਲਿਮਿਟ ਵਗੈਰਾ ਵੀ ਸੀਗੀ ਇਹਦੇ?
ਨਹੀਂ, ਓਪਨ ਹੈ ਸਾਰਿਆਂ ਲਈ।
ਓਪਨ ਸੀਗਾ।
ਹਾਂਜੀ, ਤਾਂ ਹੀ ਪੂਰੇ Punjab ਤੋਂ ਪਲੇਅਰਸ ਆਏ ਨੇ।
ਤੇ ਵਿਨਿੰਗ ਟੀਮ ਲਈ ਕੀ ਕੁਝ ਜਿਹੜਾ ਰੱਖਿਆ ਹੈ?
ਵਿਨਿੰਗ ਟੀਮ ਲਈ ਕਾਫੀ ਸਰਪ੍ਰਾਈਜ਼ਸ ਆ, ਜਿੱਦਾਂ ਫਸਟ ਟੀਮ ਲਈ ਆਪਾਂ ਰੱਖਿਆ ਇਕਸਠ ਹਜ਼ਾਰ, ਸੈਕੰਡ ਟੀਮ ਲਈ ਇਕੱਤੀ ਹਜ਼ਾਰ, ਫਿਰ ਗਿਆਰਾਂ ਹਜ਼ਾਰ। ਬਾਕੀ ਕਈ ਕੰਪਨੀਆਂ ਸਪਾਂਸਰ ਕਰ ਰਹੀਆਂ ਹੈ, ਜਿੱਦਾਂ ਜਿਹਨੇ ਸਭ ਤੋਂ ਵੱਧ ਛੱਕੇ ਮਾਰੇ ਉਹਨਾਂ ਨੂੰ ਦਸ ਹਜ਼ਾਰ ਹੈ, ਹੋਰ ਬਹੁਤ ਚੀਜ਼ਾਂ ਨੇ।
ਸਰ, ਗੱਲ ਕਰੀਏ ਤਾਂ ਮੋਟਿਵ ਕੀ ਹੈ ਇਸ ਦੇ ਪਿੱਛੇ? ਕਿਉਂਕਿ ਯੂਥ ਅੱਜ ਕਿਤੇ ਨਾ ਕਿਤੇ ਨਸ਼ੇ ਦੇ ਵੱਲ ਜਾ ਰਿਹਾ, ਤੇ ਮੋਟਿਵ ਕੀ ਰੱਖਿਆ ਜਿਹੜਾ ਮੈਚ?
ਇਸ ਦਾ ਮੋਟਿਵ ਆਹੀ ਹੈ ਕਿ ਲੋਕੀ ਫਿਟਨੈਸ ਪਲੱਸ ਕ੍ਰਿਕਟ ਨਾਲ ਜੁੜਨ ਤੇ ਆਪਣੀ ਫਿਟਨੈਸ ਨੂੰ ਵੀ ਇੰਪਰੂਵ ਕਰਨ ਤੇ ਵੱਧ ਤੋਂ ਵੱਧ ਆਪਾਂ ਲੋਕਾਂ ਨੂੰ ਇਨਸਪਾਇਰ ਕਰ ਸਕੀਏ ਤੇ ਤੁਸੀਂ ਖੇਡਾਂ ਨਾਲ ਜੁੜੋ।
ਜੀ।
ਤੇ ਆਪਾਂ ਇੰਨੇ ਸਰਪ੍ਰਾਈਜ਼ਸ ਤਾਂ ਹੀ ਰੱਖ ਰਹੇ ਕਿ ਵੱਧ ਤੋਂ ਵੱਧ ਲੋਕ, ਯੂਥ ਇਹਨਾਂ ਜੁੜੇ।
ਸਰ, ਇਹ ਪਹਿਲਾ ਉਪਰਾਲਾ ਜਾਂ ਅੱਗੇ ਵੀ ਇਦਾਂ ਦਾ?
ਫਸਟ ਟਾਈਮ ਕਰਵਾ ਰਹੇ ਹਾਂ ਆਪਾਂ, ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਸਪੌਂਸ?
ਬਹੁਤ ਵਧੀਆ, ਤੁਸੀਂ ਦੇਖ ਹੀ ਰਹੇ ਹੋ ਸਾਰੇ ਕਿੰਨਾ ਵਧੀਆ ਰਿਸਪੌਂਸ ਮਿਲ ਰਿਹਾ। ਹਾਂਜੀ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਿਸ਼ੀ ਭੱਲਾ ਜੀ।
ਜੀ।
ਇਹ ਟੂਰਨਾਮੈਂਟ ਪਹਿਲੀ ਗੱਲ ਤਾਂ ਕੋਈ ਪਰਸਨਲ ਟੂਰਨਾਮੈਂਟ ਨਹੀਂ ਹੋਇਆ।
ਜੀ।
ਇਹ ਅਸੀਂ ਸ਼ੁਰੂ ਕੀਤਾ ਸੀਗਾ ਬਹੁਤ ਛੋਟੇ ਜਿਹੇ ਲੈਵਲ ਤੋਂ, ਬਟ ਇਹ ਸਾਰੇ ਭਰਾ ਜਿਹੜੇ ਵੀ ਆਪਾਂ ਦੇਖਦੇ ਪਏ ਆ, ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਬਹੁਤ ਵੱਡੇ ਲੈਵਲ ਤੇ ਟੂਰਨਾਮੈਂਟ ਕਰਾਉਣ ਜਾ ਰਹੇ ਹਾਂ। ਮਤਲਬ ਇੰਨਾ ਅਸੀਂ ਸੋਚਿਆ ਵੀ ਨਹੀਂ ਸੀਗਾ।
ਜੀ।
ਇਹ ਸਾਨੂੰ ਨਹੀਂ ਪਤਾ ਸੀਗਾ ਕਿ ਸਾਡੇ ਪਿਆਰ ਸਾਨੂੰ ਸਾਡੇ ਭਰਾ ਇੰਨਾ ਪਿਆਰ ਕਰਨਗੇ ਕਿ ਇੰਨਾ ਕੁਝ ਹੋਣ ਨੂੰ ਮਿਲੂਗਾ।
ਜੀ।
ਬਟ ਟੱਚਵੁੱਡ ਹੈ ਕਿ ਸਾਰੇ ਭਰਾ ਨਾਲ ਖੜੇ ਆ। ਮਤਲਬ ਜਿਹੜੇ ਭਰਾ ਦੀ ਜਿਹੜੀ ਡਿਊਟੀ ਲਾਈ ਆ, ਸਾਰੇ ਭਰਾ ਉੱਥੇ ਖੜੇ ਨੇ। ਮਤਲਬ ਕਿਸੇ ਨੂੰ ਜੇ ਪਾਣੀ ਦੀ ਵੀ ਡਿਊਟੀ ਲਾਈ ਨਾ ਕਿ ਤੂੰ ਪਾਣੀ ਪਿਲਾਣਾ ਵਾ, ਉਹ ਭਰਾ ਉਹ ਵੀ ਕੰਮ ਕਰਦੇ ਪਏ ਨੇ।
ਜੀ।
ਇਹ ਕਿਸੇ ਨੂੰ ਇਹੀ ਫੀਲ ਹੋ ਰਿਹਾ ਕਿ ਇਹ ਸਾਡਾ ਆਪਣਾ ਟੂਰਨਾਮੈਂਟ ਹੈ। ਕੋਈ ਇਹ ਨਹੀਂ ਫੀਲ ਕਰਦਾ ਪਿਆ ਕਿ ਇਹ ਆਪਾਂ ਕਿਤੇ ਬਾਹਰ ਖੇਲਣ ਆਏ ਆ।
ਜੀ।
ਆਪਣੇ ਇੱਥੇ ਰਾਜਸਥਾਨ ਤੋਂ ਵੀ ਪਲੇਅਰ ਆਏ ਨੇ ਖੇਲਣ, ਹਰਿਆਣੇ ਤੋਂ ਵੀ ਆਏ ਨੇ, ਦੇਹਰਾਦੂਨ ਤੋਂ ਵੀ ਆਏ ਨੇ, ਚੰਡੀਗੜ੍ਹ ਤੋਂ ਵੀ ਆਏ ਨੇ। ਤੇ Ludhiana ਦਾ ਤੁਹਾਨੂੰ ਪਤਾ ਹੀ ਆ ਜੀ, ਕ੍ਰਿਕਟ ਪ੍ਰੇਮੀਆਂ ਦਾ ਵਾ। ਸਾਰੇ ਕ੍ਰਿਕਟ ਦੇ ਜਿੰਨੇ ਵੀ ਆਪਣੇ ਲੁਧਿਆਣੇ ਦੇ ਸਟਾਰ ਨੇ, ਸਾਰੇ ਇਸ ਗਰਾਊਂਡ ਤੇ ਪਹੁੰਚੂਗੇ ਤੇ ਸਾਰੇ ਬਹੁਤ ਇੰਜੋਏ ਕਰੂਗੇ ਜੀ। ਸਾਡਾ ਇੱਕ ਇਹੀ ਮੈਸੇਜ ਹੈ ਜੀ, ਸਾਰੇ ਆਪਣੇ ਜਿੰਨੇ ਵੀ ਯੰਗਸਟਰ ਨੇ ਖੇਡ ਖੇਡਾਂ ਨਾਲ ਮਿਲਣ ਤੇ ਤਾਂ ਕਿ ਨਸ਼ੇ ਤੋਂ ਦੂਰ ਹੋਣ ਜੀ। ਬਾਕੀ ਇਹ ਟੂਰਨਾਮੈਂਟ ਹੈ ਜੀ ਜਿਹੜਾ ਦਾ Protein Factory and Dream Gym Cup by S C C ਹੋ ਰਿਹਾ ਜੀ।
ਸਰ, ਫਾਈਨਲਸ ਕਦੋਂ ਹੈ ਤੇ?
ਫਾਈਨਲਸ ਇਹਦਾ ਸਤਾਈ ਨੂੰ ਹੈ ਜੀ।
ਜੀ।
ਹਾਂਜੀ ਜੀ, ਇਹਦੇ 'ਚ ਦੇਖੋ ਜੀ, ਆਪਾਂ ਇੱਕ ਸਿਰਫ ਫੋਰਟੀ ਟੀਮ ਫੋਰਟੀ ਦੀ ਟੀਮ ਨੂੰ ਸਿਰਫ ਮੈਸੇਜ ਦਿੱਤਾ ਸੀਗਾ। ਡਾਕਟਰ ਰਾਜਦੀਪ ਚੀਨਾ ਜੀ ਨੇ ਜੀ, ਉਹ ਪਿੱਛੇ ਸਾਡੇ ਖੜੇ ਨੇ, ਉਹਨਾਂ ਨੇ ਔਨ the spot ਸਾਡੀ ਸਪੋਰਟ ਵਾਸਤੇ ਪੂਰੀ ਟੀਮ ਭੇਜੀ ਹੋਈ ਹੈ ਜੀ।
ਜੀ।
ਇੱਥੇ ਆਪਣੀ ਐਂਬੂਲੈਂਸ ਇੱਥੇ ਖੜੀ ਹੋਈ ਹੈ ਜੀ, ਨਾਲ ਇੱਥੇ ਫ੍ਰੀ ਮੈਡੀਕਲ ਟੈਸਟ ਹੋ ਰਹੇ ਨੇ ਜੀ।
ਜੀ। ਜੀ।
ਮਤਲਬ ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਬਹੁਤ ਜ਼ਿਆਦਾ ਪਿਆਰ। ਇੱਕ ਆਪਣਾ ਭਰਾ ਹੈ ਜੀ ਸੰਚਿਤ ਕੇਸੀ, ਬਹੁਤ ਵੱਡਾ ਉਹਦਾ ਬੋਰਡ ਵੀ ਲੱਗਾ ਕੇਸੀ ਇਵੈਂਟਸ ਤੋਂ। ਉਹਨੂੰ ਇੱਕ ਵਾਰੀ ਕਿਹਾ ਸੀਗਾ ਕਿ ਵੀਰੇ, ਆਪਾਂ ਇੱਥੇ ਸਾਰੇ ਭਰਾਵਾਂ ਨੂੰ ਫੂਡ ਦਾ ਮੁਹੱਈਆ ਕਰਾਉਣਾ ਵਾ। ਉਹਨੇ ਕਿਹਾ, ਤੁਸੀਂ ਟੈਨਸ਼ਨ ਨਹੀਂ ਲੈਣੀ ਜੀ, ਮੈਂ ਖੜਾ ਵਾਂ, ਤੁਹਾਡੀ ਪਿੱਠ ਨਹੀਂ ਲੱਗਣ ਦਊਂਗਾ। ਉਹੀ ਚੀਜ਼ ਹੋ ਰਹੀ ਹੈ ਜੀ, ਬਸ ਆਹੀ ਪਿਆਰ ਮਿਲ ਰਿਹਾ ਜੀ। Thank you so much ਜੀ। ਇਹਨਾਂ ਦਾ ਵੀ ਇੱਕ ਛੋਟੀ ਜਿਹੀ।